ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਬਹੁਤ ਹੀ ਖਾਸ ਆ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਗਰਮੀ ਦਾ ਮੌਸਮ ਚੱਲ ਰਿਹਾ ਜੀ, ਆਪਣੇ ਛਿਪਕਲੀਆਂ ਬਹੁਤ ਜ਼ਿਆਦਾ ਆ ਜਾਂਦੀਆਂ ਨੇ, ਬਾਹਰੋਂ ਵੀ ਆ ਜਾਂਦੀਆਂ ਨੇ। ਤੇ ਅੱਜ ਆਪਾਂ ਇਹਨਾਂ ਨੂੰ ਭਜਾਉਣ ਦਾ ਤੁਹਾਨੂੰ ਤਰੀਕਾ ਦੱਸਾਂਗੇ ਤੇ ਆਪਾਂ ਕੀ ਕੀ ਚੀਜ਼ਾਂ ਇਹਦੇ ਵਿੱਚ ਯੂਜ਼ ਕਰਦੇ ਆ, ਤੁਹਾਨੂੰ ਆਪਾਂ ਸਾਰਾ ਕੁਝ ਦੱਸਾਂਗੇ। ਤੇ ਹਾਂਜੀ, ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹਾਂਜੀ, ਆਪਾਂ ਇੱਥੇ ਕੀ ਕੁਝ ਲੈਂਦੇ ਹਾਂ ਤੇ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਹੀ ਸਾਰਾ ਕੁਝ ਮਿਲ ਜੂਗਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਅੱਜ ਆਪਾਂ ਕਿ ਛਿਪਕਲੀਆਂ ਨੂੰ ਭਜਾਉਣ ਦਾ ਜਿਹੜਾ ਪੱਕਾ ਇਲਾਜ ਆ ਤੇ ਉਹ ਕੀ ਕੀ ਚੀਜ਼ਾਂ ਲੈਂਦੇ ਆ ਤੇ ਆਪਾਂ ਕਿੱਦਾਂ ਕਿੱਦਾਂ ਛਿਪਕਲੀਆਂ ਨੂੰ ਭਜਾਉਂਦੇ ਆ। ਤੇ ਚਲੋ ਜੀ, ਕਰਦੇ ਆ ਵੀਡੀਓ ਦੀ ਸਟਾਰਟਿੰਗ ਟਾਈਮ ਵੇਸਟ ਕਰੇ ਬਿਨਾਂ। ਹਾਂਜੀ, ਲਓ ਜੀ, ਸਭ ਤੋਂ ਪਹਿਲਾਂ ਇੱਥੇ ਆਪਾਂ ਕੀ ਲੈਣਾ ਆ ਜੀ? ਆਪਾਂ ਲੈਣੀਆਂ ਨੇ ਜੀ ਇੱਥੇ ਮਾਚਿਸ ਵੀ ਕਹਿ ਦਿੰਦੇ ਆ ਤੇ ਆਪਾਂ ਸਿੰਖਾਂ ਦੀਆਂ ਡੱਬੀਆਂ ਵੀ ਕਹਿ ਦਿੰਦੇ ਆ। ਤੇ ਤੁਸੀਂ ਇੱਥੇ ਕਹਿ ਸਕਦੇ ਹੋ ਛੇ ਸੱਤ ਤੁਸੀਂ ਇੱਥੇ ਸਿੰਖਾਂ ਦੀ ਸਿੰਖਾਂ ਲੈ ਲੈਣੀਆਂ ਨੇ ਆਪਦੀਆਂ। ਤੇ ਹਾਂਜੀ, ਹੁਣ ਆਪਾਂ ਕੀ ਕਰ ਲੈਣਾ ਹੈ ਜੀ, ਇਹਨਾਂ ਦੇ ਜਿਹੜਾ ਮੂਹਰਲਾ ਮਸਾਲ ਜਿਹਾ ਹੁੰਦਾ ਆ, ਆਪਾਂ ਇਹਨੂੰ ਭੋਰ ਲੈਣਾ ਮਸਾਲ ਜਿਹੇ ਨੂੰ। ਆਪਾਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਦਾ ਕਰਕੇ ਮਸਾਲ ਜਿਹਾ ਇਹਦਾ ਆਪਾਂ ਭੋਰ ਲੈਣਾ ਵਾ। ਤੇ ਵੀਡੀਓ ਦੇ ਨਾਲ ਬਣੇ ਰਹੋ ਜੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਆ ਜਿਹੜੀਆਂ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਹੀ ਜਿਹੜੀਆਂ ਮਿਲ ਜਾਣਗੀਆਂ। ਤੇ ਇੱਥੇ ਆਪਾਂ ਸੀਖਾਂ ਦੀ ਡੱਬੀਆਂ ਦਾ ਮਸਾਲ ਜਿਹਾ ਜਿਹੜਾ ਮੂਹਰੇ ਵਾਲਾ, ਇਹ ਆਪਾਂ ਚੰਗੀ ਤਰ੍ਹਾਂ ਭੋਰ ਲੈਣਾ ਆ। ਤੁਸੀਂ ਦੇਖ ਸਕਦੇ ਹੋ ਕਿ ਮੈਂ ਮਸਾਲਾ ਜਿਹੜਾ ਇਹ ਭੋਰ ਲਿਆ ਤੇ ਇਹਨੂੰ ਆਪਾਂ ਪਾ ਦੇਣਾ ਹੈ ਜੀ ਕੌਲੀ ਦੇ ਵਿੱਚ ਆਪਾਂ ਰੱਖ ਦੇਣਾ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਇੱਥੇ ਕੀ ਲੈਣਾ ਹੈ ਜੀ? ਆਪਾਂ ਲੈਣੀ ਹੈ ਜੀ ਇੱਥੇ ਫਟਕੜੀ। ਹਾਂਜੀ, ਆਪਾਂ ਫਟਕੜੀ ਨੂੰ ਪਹਿਲਾਂ ਕੌਲੀ ਦੇ ਵਿੱਚ ਪਾ ਲਾਂਗੇ। ਫਿਰ ਕੀ ਕਰਨਾ ਹੈ ਜੀ, ਆਪਾਂ ਪਹਿਲਾਂ ਫਟਕੜੀ ਨੂੰ ਆਪਣੀ ਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਕੁੱਟ ਲੈਣਾ। ਇਹਦਾ ਬਿਲਕੁਲ ਹੀ ਆਪਾਂ ਚੂਰਾ ਬਣਾ ਲੈਣਾ ਕੁੱਟ ਕੁੱਟ ਕੇ। ਲਓ ਜੀ, ਫਟਕੜੀ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਬਰੀਕ ਬਰੀਕ ਕਰ ਲੈਣਾ, ਕੁੱਟ ਲੈਣਾ ਆਪਾਂ ਇੱਥੇ। ਲਓ ਜੀ, ਫਟਕੜੀ ਆਪਾਂ ਇੱਥੇ ਆਪਣੀਆਂ ਜਿਹੜੀ ਚੰਗੀ ਤਰ੍ਹਾਂ ਆਪਾਂ ਆਪਣੀ ਕੁੱਟ ਲਈ। ਤੇ ਹਾਂਜੀ, ਲਓ ਜੀ, ਇੱਥੇ ਆਪਾਂ ਫਟਕੜੀ ਆਪਣੀ ਚੰਗੀ ਤਰ੍ਹਾਂ ਆਪਾਂ ਕੁੱਟ ਲਈ। ਹੁਣ ਆਪਾਂ ਇਹਨੂੰ ਕੀ ਕਰਨਾ ਹੈ ਜੀ, ਇੱਥੇ ਆਪਾਂ ਇਹਦੇ ਵਿੱਚ ਪਾ ਲੈਣੀ ਹੈ ਇਹ ਆਪਾਂ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਕੀ ਪਾਵਾਂਗੇ ਜੀ ਇੱਥੇ? ਹਾਂਜੀ, ਹੁਣ ਆਪਾਂ ਇੱਥੇ ਲੈ ਲਿਆ ਹੈ ਜੀ ਆਪਣਾ ਸਰੋਂ ਦਾ ਤੇਲ। ਤੇ ਆ ਲਓ, ਆਪਾਂ ਇੱਥੇ ਇੱਕ ਜਾਂ ਇੱਕ ਚਮਚਾ ਹੀ ਵੈਸੇ ਤਾਂ ਬਹੁਤ ਆ, ਆਹ ਦੇਖ ਸਕਦੇ ਹੋ ਤੁਸੀਂ, ਤੇ ਇੱਕ ਚਮਚਾ ਹੀ ਬਹੁਤ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ ਆਪਣੀ ਫਟਕੜੀ ਤੇ ਆਪਣੇ ਜਿਹੜੇ ਮਾਚਿਸ ਦਾ ਆਪਾਂ ਉਹ ਕਰਿਆ ਹੋਇਆ ਬੂਰਾ ਜਿਹਾ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲਾਂਗੇ ਜੀ। ਹਾਂਜੀ, ਲਓ ਜੀ, ਇਹ ਆਪਣਾ ਜਿਹੜਾ ਆਪਾਂ ਘੋਲ ਜਿਹਾ ਬਣਾਇਆ ਹੈ, ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ। ਹੁਣ ਆਪਾਂ ਇੱਥੇ ਕੀ ਕਰਨਾ ਹੈ ਜੀ, ਇੱਕ ਕਾਟਨ ਲੈ ਲੈਣੀ ਆ, ਕੋਈ ਰੂੰ ਵੀ ਕਹਿ ਦਿੰਦਾ ਹੈ, ਕੋਈ ਕਾਟਨ ਵੀ ਕਹਿ ਦਿੰਦਾ। ਤੇ ਹੁਣ ਆਪਾਂ ਇੱਥੇ ਕੀ ਕਰਨਾ ਹੈ ਜੀ, ਇਹਦੀਆਂ ਆਪਾਂ ਥੋੜ੍ਹੀਆਂ ਜਿਹੀਆਂ ਆਪਾਂ ਜਿਵੇਂ ਕਹਿ ਸਕਦੇ ਕਿ ਬੋਲਾਂ ਜਿਹੀਆਂ ਇਹਦੀਆਂ ਆਪਾਂ ਬਣਾ ਲੈਣੀਆਂ ਨੇ ਇੱਦਾਂ ਇੱਦਾਂ ਕਰਕੇ। ਆਹ ਦੇਖੋ, ਤੁਹਾਨੂੰ ਮੈਂ ਦੱਸਦੀ ਹਾਂ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਇਹਨੂੰ ਕੀ ਕਰਨਾ ਆ। ਤੇ ਆਹ ਲਓ, ਆਪਾਂ ਇੱਦਾਂ ਹੀ ਹੈ ਨਾ ਕਰ ਕਰਕੇ ਆਪਾਂ ਤਿੰਨ ਚਾਰ ਆਪਣੀਆਂ ਬੋਲਾਂ ਜਿਹੜੇ ਬਣਾ ਲੈਣੀਆਂ ਨੇ। ਹਾਂਜੀ, ਲਓ ਜੀ, ਆਪਾਂ ਇੱਥੇ ਚਾਰ ਪੰਜ ਬੋਲਾਂ ਜਿਹੀਆਂ ਆਪਣੀਆਂ ਬਣਾ ਕੇ ਆਪਾਂ ਰੈਡੀ ਕਰ ਲਈਆਂ। ਤੇ ਤੁਸੀਂ ਇਹ ਵੱਧ ਵੀ ਬਣਾ ਸਕਦੇ ਹੋ, ਬਹੁਤ ਹੀ ਜਾਂਦੀ ਜਿਹੜਾ ਇਹ ਨੁਸਖਾ ਹੈ ਇਹ ਬਹੁਤ ਫਾਇਦੇਮੰਦ ਆ। ਤੇ ਹੁਣ ਆਪਾਂ ਇਹ ਸਾਰੀਆਂ ਬੋਲਾਂ ਜਿਹੀਆਂ ਨੇ ਆਪਾਂ ਇਹਦੇ ਵਿੱਚ ਡਿਪ ਕਰ ਦੇਣੀਆਂ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਡਿਪ ਕਰ ਦੇਣੀਆਂ ਨੇ। ਲਓ ਜੀ, ਇਹਨਾਂ ਨੇ ਜਿਹੜਾ ਸਰ੍ਹੋਂ ਦਾ ਤੇਲ ਵਗੈਰਾ ਇਹਨੇ ਸਾਰਾ ਕੁਛ ਇੱਦਾਂ ਹੀ ਚੂਸ 'ਚ ਜਾਣਾ ਆ। ਤੇ ਆਹ ਲਓ ਜੀ, ਇਹ ਸਾਰਾ ਕੁਛ ਆਪਾਂ ਮਿਕਸ ਕਰ ਲਿਆ। ਆਹ ਦੇਖੋ ਤੁਸੀਂ ਬੋਲਾਂ ਜੀਆਂ ਸਾਰਾ ਕੁਛ। ਤੇ ਇਹ ਬੋਲਾਂ ਨੂੰ ਹੁਣ ਆਪਾਂ ਇੱਦਾਂ ਇੱਕ ਇੱਕ ਕਰਕੇ ਕਹਿ ਸਕਦੇ ਹੋ ਕਿ ਆਪਾਂ ਖਿੜਕੀਆਂ ਦਰਵਾਜ਼ੇ ਜਿਵੇਂ ਖੋਲ੍ਹਦੇ ਹਾਂ ਹੈ ਨਾ, ਗਰਮੀਆਂ ਦਾ ਟਾਈਮ ਆਪਾਂ ਖੋਲ੍ਹ ਦਿੰਦੇ ਹਾਂ, ਅਤੇ ਉਹ ਉਹਦੇ ਰਾਹੀਂ ਆਪਣੀ ਖਿੜਕੀਆਂ ਦੇ ਰਾਹੀਂ ਜਿਹੜੀਆਂ ਆਪਣੀਆਂ ਛਿਪਕਲੀਆਂ ਨੇ ਉਹ ਅੰਦਰ ਆ ਜਾਂਦੀਆਂ ਨੇ। ਅਤੇ ਫਿਰ ਆਪਾਂ ਜਿਹੜੀਆਂ ਇਹ ਬੋਲਾਂ ਜਿਹੀਆਂ ਬਣਾਈਆਂ ਨੇ ਅਤੇ ਆਪਾਂ ਖਿ ਖਿੜਕੀ ਦੇ ਵਿੱਚ ਵੀ ਰੱਖ ਸਕਦੇ ਹਾਂ, ਅਤੇ ਇਹ ਬੋਲਾਂ ਜਿਹੀਆਂ ਨੂੰ ਆਪਾਂ ਆਪਣੇ ਦਰਵਾਜ਼ਿਆਂ ਦੇ ਕੋਨਿਆਂ ਦੇ ਉੱਤੇ ਵੀ ਰੱਖ ਸਕਦੇ ਹਾਂ, ਤਾਂ ਕਿ ਆਪਣੀਆਂ ਜਿਹੜੀਆਂ ਛਿਪਕਲੀਆਂ ਨੇ ਉਹ ਅੰਦਰ ਨਾ ਆਉਣ। ਅਤੇ ਇਹਦੇ ਨਾਲ ਨਾ ਹੀ ਆਪਣੀਆਂ ਕੰਧਾਂ ਵਗੈਰਾ ਲਿਬੜਨਗੀਆਂ ਅਤੇ ਅਤੇ ਨਾ ਹੀ ਕੋਈ ਹੋਰ ਚੀਜ਼ ਹੋਊਗੀ। ਅਤੇ ਇਹ ਬਹੁਤ ਹੀ ਜਾਂਦੀ ਫਾਇਦੇਮੰਦ ਆ ਜਿਹੜੀ ਵੀਡੀਓ ਆ ਇਹ ਮੈਂ ਤੁਹਾਡੇ ਵਾਸਤੇ ਬਣਾਈ ਆ, ਅਤੇ ਬਾਕੀ ਇਹ ਫਾਇਦਾ ਬਹੁਤ ਕਰਦੀ ਆ। ਅਤੇ ਤੁਸੀਂ ਵੀ ਆਪਦੇ ਘਰ ਦੇ ਵਿੱਚ ਇਸੇ ਤਰੀਕੇ ਦੇ ਨਾਲ ਇਹਨੂੰ ਬਣਾ ਕੇ ਦੇਖਿਓ, ਅਤੇ ਬਹੁਤ ਹੀ ਜਾਂਦੀ ਕੰਮ ਦੀ ਵੀਡੀਓ ਇਹ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।